ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਤੋਂ ਬਾਅਦ ਇੱਕ ਮਹੱਤਵਪੂਰਨ ਟੌਪਿਕ ਤੀਰਥ ਸਿੰਘ ਪਨੈਕਲ ਸਾਡੇ ਨਾਲ ਸਾਂਝੇ ਕਰਦੇ ਨੇ। ਅੱਜ ਫੇਰ ਇੱਕ ਮਹੱਤਵਪੂਰਨ ਟੌਪਿਕ ਹੈ, ਪਰ ਸਭ ਤੋਂ ਪਹਿਲਾਂ ਤੀਰਥ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਸਵਾਲ ਇਹ ਹੈ ਕਿ ਅਟੈਸਟੇਸ਼ਨ ਲੈਟਰ ਬਹੁਤ ਸਾਰੇ ਪ੍ਰੋਵਿੰਸ ਨੇ ਤਾਂ ਸ਼ੁਰੂ ਕਰਤੀ, ਯੂਨੀਵਰਸਿਟੀ ਜਾਂ ਕਾਲਜ ਨੇ ਹੀ ਅਟੈਸਟੇਸ਼ਨ ਲੈਟਰ ਹੈ ਜਿਹੜੀ ਪ੍ਰੋਵਿੰਸ ਨੇ ਉਹਨਾਂ ਨੂੰ ਦੇਣੀ ਹੈ ਤੇ ਉਹਨਾਂ ਨੇ ਵਿਦਿਆਰਥੀਆਂ ਨੂੰ, ਪਰ ਇਸ ਅਟੈਸਟੇਸ਼ਨ ਲੈਟਰ ਦੇ ਆਉਣ ਤੋਂ ਬਾਅਦ, ਇਸ ਸਾਰੇ ਫੇਰ ਬਦਲ ਤੋਂ ਬਾਅਦ visa ਟ੍ਰੈਂਡ ਕਿਸ ਤਰ੍ਹਾਂ ਦਾ ਰਹੇਗਾ? ਕੈਨੇਡਾ 'ਚ ਹੁਣ visa ਸਕਸੈਸ ਰੇਟ ਕਿੰਨਾ ਰਹੇਗਾ? 20%, 30%, 40%, 50%, 70%, ਤੁਹਾਡਾ ਅੰਦਾਜ਼ਾ ਕੀ ਹੈ?
ਤੇ ਸਰ, ਮੈਂ ਤਾਂ ਉਮੀਦ ਕਰਦਾ ਬਹੁਤ ਵਧੀਆ ਰਵੇ, ਖਾਸ ਤੌਰ ਤੇ ਜਿੰਨੇ ਵੀ ਦਰਸ਼ਕ ਦੇਖ ਰਹੇ, ਇਹਨਾਂ ਦਾ visa ਜ਼ਰੂਰ ਆਵੇ। ਮੈਂ ਤਾਂ ਕਹਿੰਦਾ ਸਾਡਾ visa ਆਇਆ ਜਾਂ ਨਹੀਂ ਆਇਆ, ਜੇ ਮੇਰਾ visa ਆਇਆ ਨਹੀਂ ਆਇਆ ਮੈਟਰ ਕਰਦਾ, ਭਾਵੇਂ ਸਾਰੀ ਦੁਨੀਆ ਦਾ ਆ ਜਾਵੇ, ਜੇ ਮੇਰਾ ਇਕੱਲੇ ਦਾ ਨਹੀਂ ਆਇਆ ਤੇ ਮੈਂ ਉਸ ਵਧੀਆ ਟ੍ਰੈਂਡ ਤੋਂ ਕੀ ਕਰਨਾ। ਤੇ ਸਾਡੀ ਇੱਕ ਵੀਡੀਓ ਸਰ ਆਪਣੇ ਨਾਲ ਹੀ ਆਪਾਂ ਪਿਛਲੇ ਐਨਾਲਿਸਿਸ ਕੀਤਾ ਸੀ, ਕੈਨੇਡਾ ਬਣੂ ਹੁਣ ਆਸਟ੍ਰੇਲੀਆ, ਬੜੇ ਬੱਚੇ ਡਰ ਵੀ ਗਏ ਤੇ ਬੜਾ ਉਹ ਸੱਚਾਈਆਂ ਰੂਬਰੂ ਕਰਾਈਆਂ ਸੀਗੀਆਂ। ਬਟ ਕਹਿੰਦੇ ਨਾ, ਅਸੀਂ ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਡੇ ਬਾਈ ਡੇ ਚੀਜ਼ਾਂ ਜਿਹੜੀਆਂ ਬਾਹਰ ਆਣਗੀਆਂ। ਬਟ ਆ ਜਿਹੜਾ ਮੈਂ ਹੁਣ ਕਹੂੰਗਾ BC ਤੋਂ ਵੀ ਪਿੱਛੇ ਆਇਆ। ਸੋ ਲਗਭਗ ਜਿੰਨਾ ਕਿ ਮੈਂ ਟ੍ਰੈਂਡ ਦੇਖ ਰਿਹਾ ਬੇਟਾ, ਮੈਂ ਦੁਬਾਰਾ ਕਹਿੰਦਾ ਹੁੰਦਾ ਹਮੇਸ਼ਾ, ਪੰਜਾਬੀਆਂ ਦਾ ਬਾਹਰ ਗਏ ਬਿਨਾਂ ਗੁਜ਼ਾਰਾ ਨਹੀਂ, ਜਿੰਨਾ ਮਰਜ਼ੀ ਆਪਾਂ ਕਹਿ ਦਈਏ, ਜੋ ਮਰਜ਼ੀ ਆਪਾਂ ਗੱਲਾਂ ਕਰ ਲਈਏ। ਤੇ ਪਰ ਹਾਂ, ਇਹ ਵੀ ਸੱਚਾਈ ਹੈ, ਕੈਨੇਡਾ ਦਾ ਪੰਜਾਬੀ ਬੱਚਿਆਂ ਨੂੰ ਸਟੂਡੈਂਟ visa ਤੇ ਅਪਲਾਈ ਕਰਨਾ ਵੀ ਗੁਜ਼ਾਰਾ ਨਹੀਂ ਹੈਗਾ। ਸੋ ਆ ਜਿਹੜੀ ਐਲੋਕੇਸ਼ਨ ਸੀਟਸ ਦੀ ਹੋਈਆਂ, 83,000 ਸੀਟਾਂ ਐਲੋਕੇਟ ਜਿਹੜੀਆਂ ਕਿਹਾ ਕਿ 2024 ਚ ਕਰਾਂਗੇ। ਸੋ ਬੇਟਾ, ਪਿਛਲੇ ਸਾਲ 96,000 BC ਦੇ ਵਿੱਚ ਜਿਹੜਾ visa ਅਪਰੂਵ ਆ, ਜੋ ਕਿ ਰਿਟਨ ਮਤਲਬ ਕਿ ਇੱਕ ਨਿਊਜ਼ ਲੈਟਰ ਆਈ ਹੈ ਜਿਹੜੀ, ਤੇ 96,000 visa ਆਇਆ। ਤੇ 2024 ਉਹ ਸਾਲ ਸੀ ਨਾ, visa ਨਹੀਂ ਕਿਸੇ ਦਾ ਰੁਕਿਆ, ਹਰ ਕਿਸੇ ਦਾ ਜਿਹੜਾ ਕਿ ਉਸ ਸਾਲ ਦੇ ਵਿੱਚ ਜਿਹੜਾ ਕੀ ਹੈ visa ਆਇਆ। ਮੈਂ ਤਾਂ ਕਹੂੰਗਾ ਕਿ ਜਿਹੜੇ ਬੱਚਿਆਂ ਦੇ ਪਿਛਲੇ ਸਮੇਂ ਦੇ ਔਖੇ ਸਮੇਂ ਦੇ visa, ਉਹ ਵੀ ਬੰਦੇ visa ਲੈਣ ਵਿੱਚ ਕਾਮਯਾਬ ਹੋ ਗਏ। ਬਟ ਇੱਕੋ ਹੀ ਸ਼ਰਤ ਸੀਗੀ, SDS category ਤੇ ਤੁਸੀਂ ਅਪਲਾਈ ਕੀਤਾ ਹੋਵੇ। ਕਈਆਂ ਨੇ ਤੇ ਅਪਲਾਈ ਨਹੀਂ ਕੀਤਾ ਕਿ ਮੇਰੀ ਕਿਸਮਤ 'ਚ ਨਹੀਂ ਲਿਖਿਆ। ਇਸ ਦੌਰ ਦੇ ਵਿੱਚ ਵੀ 9 ਰਿਫਿਊਜ਼ਲ ਤੋਂ ਬਾਅਦ ਵੀ visa ਆ। ਸਾਡਾ ਇੱਕ ਬੱਚੇ ਦਾ ਪਰਸੋਂ ਇੱਕ ਹੋਰ ਆ ਗਿਆ, ਆਫਟਰ 9 ਰਿਫਿਊਜ਼ਲ ਆਇਆ। ਸੋ ਇਸ ਚੀਜ਼ ਤੋਂ ਤੁਸੀਂ ਆਪ ਜਿਹੜਾ ਟ੍ਰੈਂਡ ਦਾ ਅੰਦਾਜ਼ਾ ਲਾਓ ਕਿੱਦਾਂ ਚੱਲ ਰਿਹਾ, ਤੇ ਮੈਂ ਆਉਣ ਵਾਲੇ ਸਮੇਂ ਨੂੰ ਵੀ ਵਧੀਆ ਦੇਖ ਰਿਹਾ। ਇੱਕੋ ਹੀ ਚੀਜ਼ ਮੈਂ ਤਾਂ ਕਹੂੰਗਾ ਦੁਬਾਰਾ, ਕੈਨੇਡਾ ਜੇ ਸਾਨੂੰ ਲੈਗੇਸੀ, ਮੈਂ ਤਾਂ ਕਹੂੰਗਾ ਕਿ ਲੀਨੀਅੰਸੀ ਨਾਲ ਕੰਮ ਕਰ ਰਹੀ ਹੈ, ਸਾਨੂੰ visa ਦੇ ਰਹੀ ਹੈ, ਆਪਾਂ ਓਵਰ ਕੌਨਫੀਡੈਂਸ ਨਾ ਹੁੰਦੇ ਹੋਏ ਆਪਾਂ ਸਹੀ ਕੋਰਸ ਨੂੰ visa ਲਈਏ। ਪੇ ਆਫਟਰ visa packages system ਤੋਂ ਥੋੜ੍ਹਾ ਜਿਹਾ ਸਾਈਡ ਤੇ ਹਟ ਕੇ, ਕਰਨਾ ਨਹੀਂ ਕਰਨਾ that is your personal decision, but ਮੈਂ ਉਸ ਦੇ ਫੇਵਰ ਦੇ ਵਿੱਚ ਨਹੀਂ ਹੈਗਾ। ਸਾਡੇ ਕੋਲ ਵੀ ਬੱਚੇ ਪ੍ਰਾਈਵੇਟ ਕਾਲਜ 'ਚ ਜਾਂਦੇ, ਬਟ ਉਹ ਬੱਚਾ ਜਾਂਦਾ ਜਿਹੜਾ ਵੀਕ ਪ੍ਰੋਫਾਈਲ ਵਾਲਾ, ਜਿਹਨੂੰ ਸਰਕਾਰੀ ਕਾਲਜ ਐਡਮਿਸ਼ਨ ਮਿਲਣਾ ਬਹੁਤ ਵੱਡਾ ਚੈਲੰਜ ਹੋਵੇ, ਜਿਹੜੀ ਪ੍ਰੋਫਾਈਲ ਹੀ ਵਾਧੂ ਖਰਾਬ ਹੋਈ ਹੋਵੇ, ਸਿਰਫ ਉਹੀ ਬੱਚੇ ਨੂੰ ਮੈਂ ਨਹੀਂ ਤਾਂ ਮੈਂ ਬੱਚੇ ਨੂੰ ਕਹਿੰਦਾ, ਬੇਟਾ ਆਪ ਫੀਸ ਭਰ, ਪੈਸੇ ਬਚਾ, ਉਸੇ ਇੰਸਟੀਟਿਊਟ ਦੇ ਵਿੱਚ ਜਾ ਕੇ ਪੜ੍ਹ, ਡਾਇਰੈਕਟ work ਪਰਮਿਟ ਲੈ, Then ਆਪਣੀ ਜਿਹੜੀ ਜ਼ਿੰਦਗੀ ਬਣਾ। ਸੋ ਇਹ ਚੀਜ਼ ਮੇਰੀ ਉਹ ਵੈਸੇ ਪ੍ਰਾਈਵੇਟ ਕਾਲਜ ਵੀ ਜਿਹੜੇ ਬੱਚੇ ਦੇ, ਮੇਰੀ ਉਹਨਾਂ ਨੂੰ ਵੀ ਇਹੀ ਸਲਾਹ ਹੁੰਦੀ, ਬੇਟਾ ਜੇ ਗਿਆ ਵਾਂ ਪ੍ਰਾਈਵੇਟ ਕਾਲਜ, ਪੂਰੀ ਪੜ੍ਹਾਈ ਕਰਕੇ ਇੱਥੋਂ ਸਰਟੀਫਿਕੇਟ ਲੈ ਕੇ then ਜਿਹੜੀ ਅਗਲੇ ਸਾਲ ਦੀ ਪੜ੍ਹਾਈ ਕਰਨੀ ਸ਼ੁਰੂ ਕਰ। ਜਾਂਦੇ ਚੇਂਜ ਕਰਨਾ ਮੀਨਸ ਜਿਹੜੇ ਪੈਸੇ ਲਾ ਕੇ ਉਹਨੂੰ ਅੱਗ ਲੱਗ ਗਈ। ਸੋ ਉਹ ਚੇਂਜ ਕਰਨ ਵਾਲਾ ਸਿਸਟਮ ਤਾਂ ਕਿਤੇ ਨਾ ਕਿਤੇ ਹੁਣ ਸਭ ਨੂੰ ਪਤਾ ਕੈਨੇਡਾ ਨੇ ਨਥੇਲ ਪਾਈ ਦਿੱਤੀ ਆ, ਜਿਹੜੀ ਅਸੀਂ ਇਸ ਮੰਚ ਅਸੀਂ ਐਗਜ਼ਾਮਪਲਾਂ ਦੇ ਕੇ ਵੀ ਸਮਝਾਉਂਦੇ ਸੀ, ਪਰ ਕੋਈ ਸੁਣ ਕੇ ਰਾਜੀ ਨਹੀਂ ਸੀਗਾ, ਕਿਉਂਕਿ ਬੱਚਾ ਵਰਡ ਹੀ ਇਦਾਂ ਦਾ, ਬੱਚੇ ਦੀ ਕਹਿੰਦੇ ਨਾ ਉਂਗਲ ਜਿਹੜਾ ਮਰਜ਼ੀ ਫੜ ਕੇ ਮਗਰ ਲਾ ਲੈਂਦਾ ਸੀਗਾ। ਪਰ ਸਗੋਂ ਕੈਨੇਡਾ ਨੇ ਵੀ ਹੁਣ ਜਿਹੜੀ ਸਖਤੀ ਆ ਥੋੜ੍ਹੀ ਜਿਹੀ ਕੀਤੀ ਆ, ਤੇ ਇਹਦਾ ਬੱਚਿਆਂ ਨੂੰ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਤੇ ਪੇਰੈਂਟਸ ਨੂੰ ਵੀ ਮੈਂ ਕਹੂੰਗਾ ਤੁਹਾਡੇ ਬੱਚਿਆਂ ਨੂੰ ਬਹੁਤ ਫਾਇਦਾ ਹੋਏਗਾ, ਤੁਹਾਡੇ ਵੀ ਕੀਮਤੀ ਪੈਸੇ ਬਚਣਗੇ, ਬੱਚੇ ਵਧੀਆ ਸੈੱਟ ਹੋਣਗੇ। ਬਟ ਹਾਂ, ਟ੍ਰੈਂਡ ਜਿਹੜਾ ਬੱਚਾ ਸੁਣਨਾ, ਆਉਣ ਵਾਲੇ ਸਮੇਂ 'ਤੇ visa ਕਿੱਦਾਂ ਰਹੂਗਾ, ਉਮੀਦ ਤਾਂ ਮੈਂ ਇਹੀ ਕਰਦਾ ਵਧੀਆ ਰਹੇ। ਖਾਸ ਤੌਰ 'ਤੇ ਮੇਰੇ ਤਾਂ ਕਹੂੰਗਾ ਸਾਰੇ ਵੀਜ਼ੇ ਆਉਣ, ਮੈਂ ਜਿੰਨੀਆਂ ਮਰਜ਼ੀ ਵਧੀਆ ਕਰ ਲਾਂ, visa ਨਹੀਂ ਆਇਆ ਤੇ ਮੇਰੀ ਕੋਈ ਵੈਲਿਊ ਨਹੀਂ ਹੈਗੀ ਬੱਚੇ ਦੇ। ਆਇਆ then ਤਾਂ ਹੀ ਬੱਚਾ, ਮੈਂ ਕਹੂੰਗਾ ਕਿ ਮੇਰਾ ਵੀ ਕਾਰੋਬਾਰ ਤਾਂ ਹੀ ਚੱਲੇਗਾ, ਬੱਚਾ ਅੱਗੇ ਰੈਫਰੈਂਸ ਦੇਗਾ। ਤੇ ਮੈਂ ਇਸੇ ਲਈ ਉਮੀਦ ਤਾਂ ਕਰਦਾ ਵਧੀਆ ਰਹੇਗਾ। ਬਟ ਇੱਕੋ ਚੀਜ਼ ਆ, ਜੋ ਸਾਡਾ ਵਰਕਿੰਗ ਸਟਾਈਲ ਆ, no compromise with course, no compromise with ਮਿਹਨਤ। ਆਉਣ ਵਾਲੇ ਸਮੇਂ ਦੇ ਵਿੱਚ ਯੈਸ ਇਹ ਸੱਚਾਈ ਆ, ਚਾਹੇ ਸੀਟਾਂ ਨਹੀਂ ਘਟੀਆਂ, ਸਖਤੀ ਜ਼ਰੂਰ ਹੋਣੀ ਆ। ਸਖਤੀ ਇਨ ਦਾ ਸੈਂਸ, ਖਾਸ ਤੌਰ ਤੇ ਐਮਬੈਸੀ ਨੇ ਕਲੀਅਰ ਕੀਤਾ ਹੋਇਆ ਸੀਗਾ ਕਿ ਹਾਂ, covering letter, SOP, statement of purpose, why are you coming to Canada and what is your role as a student, student as a ਤੁਹਾਡੀਆਂ ਡਿਊਟੀਆਂ ਉੱਥੇ ਕੀ ਹੋਣਗੀਆਂ। ਸੋ ਇਹ ਚੀਜ਼ਾਂ ਨੇ ਥੋੜ੍ਹਾ ਜਿਹਾ ਬਰੀਕੀ 'ਚ ਮੈਂ ਤਾਂ ਕਹੂੰਗਾ SOP ਦੇ ਕੰਮ ਤੇ ਤੁਹਾਡਾ ਸਹੀ ਕੋਰਸ ਹੈਗਾ, ਚਾਹੇ whatever your previous history ਜਿੱਦਾਂ ਦੀ ਵੀ ਹੈਗੀ ਆ, ਮੈਟਰ ਨਹੀਂ ਕਰੇਗੀ। ਸੋ ਬਟ ਮੈਂ ਉਮੀਦ ਕਰਦਾ ਵਾਂ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਰਹੋਗੇ ਤੇ ਹਰ ਬੱਚਾ visa ਲੈਣ ਦੇ ਵਿੱਚ ਕਾਮਯਾਬ ਜ਼ਰੂਰ ਹੋਵੇ। ਸਿਰਫ ਉਹੀ ਬੱਚਾ ਜਿਹੜਾ visa ਲੈਣ ਦੇ ਵਿੱਚ ਕਾਮਯਾਬ ਨਹੀਂ ਹੁੰਦਾ ਜਿਹੜਾ ਕਿਤੇ ਨਾ ਕਿਤੇ ਹਿੰਮਤ ਛੱਡ ਦਿੰਦਾ। ਕਹਿੰਦੇ ਜਦ ਤੱਕ ਹਾਰ ਨਹੀਂ ਮੰਨਦੇ, ਕੋਈ ਵੀ ਤੁਹਾਨੂੰ ਹਰਾ ਨਹੀਂ ਸਕਦਾ। ਇੱਕ ਹੋਰ ਚੀਜ਼ ਕਹਿਣੀ ਆ, ਫੇਕ ਡਾਕੂਮੈਂਟ ਨਹੀਂ ਲਾਉਣੇ, ਕਿਸੇ ਵੀ ਹਾਲਾਤ ਵਿੱਚ ਨਹੀਂ ਲਾਉਣੇ। ਬੈਨ ਵਾਲੇ ਇੱਕ ਦੋ ਬੱਚੇ, ਮੈਂ ਜ਼ਿਆਦਾ ਹੀ ਮੈਂ ਤਾਂ ਕਹੂੰਗਾ ਇਸ ਤੋਂ ਜ਼ਿਆਦਾ ਬੱਚੇ ਜਿਹੜੇ ਕਿ ਸਾਨੂੰ ਮਿਲ ਕੇ ਹਰ ਹਫਤੇ ਜਾਂਦੇ ਆ। ਸੋ ਥੋੜ੍ਹੇ ਨਹੀਂ ਆ ਜੇ ਮੇਰੇ ਵਰਗੇ ਮਿਲ ਕੇ ਕਹਿੰਦੇ ਬਾਹਰੋਂ ਬੈਨ ਲੱਗੇ ਸਰ ਆ ਗਿਆ। ਕਈਆਂ ਨੂੰ PFI letter ਅੱਜ ਵੀ ਆ ਰਹੀਆਂ ਇਸ ਵਧੀਆ ਸਮੇਂ ਦੇ ਵਿੱਚ। ਇਹ ਉਹ ਬੱਚੇ ਆ ਜਿਹਨਾਂ ਨੇ ਮੌਕਾ ਖੁੰਝਿਆ ਫੇਕ ਡਾਕੂਮੈਂਟ ਲਾ ਕੇ। ਸੋ ਇਸ ਲਈ ਆਹ ਚੀਜ਼ਾਂ ਦਾ ਖਿਆਲ ਰੱਖੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਔਖਾ ਸਮਾਂ ਵੀ ਆਉਂਦਾ, ਟ੍ਰੈਂਡ ਤੁਹਾਡੇ ਲਈ ਵਧੀਆ ਜਿਹੜਾ ਕੀ ਆ ਜ਼ਰੂਰ ਹੋਏਗਾ। ਸਤਿ ਸ਼੍ਰੀ ਅਕਾਲ ਜੀ।
ਚਲੋ, ਸਤਿ ਸ਼੍ਰੀ ਅਕਾਲ ਜੀ। ਬਹੁਤ ਮਹੱਤਵਪੂਰਨ ਜਾਣਕਾਰੀ। 85578 85578 ਤੇ ਜ਼ਰੂਰ ਟੈਲੀਫੋਨ ਕਰੋ।